ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਆਈ ਜੀ ਬਲਤੋਜ ਸਿੰਘ ਰਾਠੋੜ ਦੀ ਅਗਵਾਈ ਹੇਠ ਫਾਜ਼ਿਲਕਾ ਦੇ ਆਨੰਦ ਪੈਲਸ ਵਿਖੇ ਇੱਕ ਸੈਮੀਨਾਰ ਲਗਾਇਆ ਗਿਆ, ਜਿਸ ਵਿੱਚ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਸਿੰਘ ਬਰਾੜ ਅਤੇ ਜ਼ਿਲ੍ਹੇ ਦੇ ਸਮੂਹ ਪੁਲਿਸ ਅਧਿਕਾਰੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ ਅਤੇ ਸੈਮੀਨਾਰ ਤੋਂ ਬਾਅਦ ਬੋਲਦੇ ਹੋਏ ਐਸਐਸਪੀ ਵਰਿੰਦਰ ਸਿੰਘ ਬਰਾੜ ਅਤੇ ਆਈ ਜੀ ਬਲਤੋਜ ਸਿੰਘ ਰਾਠੋੜ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਇਸ ਮੌਕੇ ਬੁਆਏ ਸਕੂਲ ਦੇ ਵਿਦਿਆਰਥੀ ਅਤੇ ਅਧਿਆਪਕ ਵੀ ਵਿਸ਼ੇਸ਼ ਤੌਰ ਤੇ ਇਸ ਸੈਮੀਨਾਰ ਵਿੱਚ ਹਾਜ਼ਰ ਹੋਏ, ਜਿੱਥੇ ਨਸ਼ਿਆਂ ਦੇ ਮਾੜੇ ਪ੍ਰਬੰਧਾਂ ਦੇ ਬਾਰੇ, ਮਾੜੇ ਨਸ਼ਿਆਂ ਦੇ ਪ੍ਰਭਾਵਾਂ ਬਾਰੇ ਜਾਣਕਾਰੀ ਦਿੱਤੀ ਗਈ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕਰਾਇਆ ਗਿਆ ਗਵਰਨਮੈਂਟ ਸੀ ਤੇ ਇਸ ਕਰਕੇ ਤੇ ਕਾਫੀ ਰਿਕਵਰੀ ਹੋਈ। ਬਾਕੀ ਹੋਰ ਕਾਫੀ ਫੜੇ ਗਏ ਨੇ ਬੰਦੇ। ਇਸ ਕਰਕੇ ਬੈਸਟ ਵਿਸ਼ਿਜ਼ ਮੀਡੀਆ ਦਾ ਬਹੁਤ ਬਹੁਤ well done, well done to the district chief Fazilka.
Sir, ਇਹਨਾਂ ਸੈਮੀਨਾਰ ਨੂੰ ਕਿੰਨਾ ਲਾਭਦਾਇਕ ਮੰਨਦੇ ਹੋ? ਯੁੱਧ ਜੋ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ, ਕਿੰਨਾ
ਨਹੀਂ ਹੋਣਾ ਚਾਹੀਦਾ। ਜੇ ਆਪਾਂ ਪਬਲਿਕ ਨੂੰ ਅਗਾਹ ਨਹੀਂ ਕਰਾਂਗੇ, ਤੁਸੀਂ ਸਾਡਾ ਸਾਥ ਦੇ ਰਹੇ ਹੋ ਪੂਰਾ, ਮੀਡੀਆ ਦਾ ਵੀ ਤਾਂ ਸਾਥ ਦੇ ਰਹੇ ਆ ਜੀ ਸਰ।
ਸਰ, ਇੱਕ ਛੋਟਾ ਜਿਹਾ ਸਵਾਲ ਹੈ। ਤੁਸੀਂ ਅੱਜ ਪ੍ਰੇਰਿਤ ਕੀਤਾ ਬੱਚਿਆਂ ਨੂੰ ਨਸ਼ਾ ਛੱਡ ਕੇ ਖੇਡਾਂ ਵੱਲ, ਨਸ਼ਿਆਂ ਵੱਲ ਤੁਹਾਡਾ ਧਿਆਨ ਨਹੀਂ ਹੋਣਾ ਚਾਹੀਦਾ, ਉਸ ਕਰਕੇ ਖੇਡਾਂ ਵੱਲ। ਉਹਦੇ ਲਈ ਸਰ ਕੋਈ ਨਾ ਕੋਈ ਜਿਹੜੀ ਪ੍ਰਪੋਜ਼ਲ ਤੁਹਾਡੇ ਵੱਲੋਂ ਪੰਜਾਬ ਸਰਕਾਰ ਨੂੰ ਭੇਜੀ ਜਾ ਰਹੀ ਹੈ, ਜਿਹਦੇ ਨਾਲ ਇਹ ਬੱਚੇ ਜਿਹੜੇ ਨੇ ਖੇਡਾਂ ਵੱਲ ਧਿਆਨ ਦੇਣ ਆਪਣਾ, ਕੋਈ ਨਾ ਕੋਈ ਆਕਰਸ਼ਿਤ ਕਰਨ ਵਾਸਤੇ ਇਹਨਾਂ ਨੂੰ?
ਉਹਦੇ ਵਿੱਚ ਜਿਹੜੀ ਸਿਲੈਕਸ਼ਨ ਦਾ ਪ੍ਰਾਇਓਰਟੀ ਹੈ ਉਹਨਾਂ ਦੀ, ਜਿਹੜੀ ਸਿਲੈਕਸ਼ਨ ਹੁੰਦੀ ਹੈ ਸਪੋਰਟਸ ਦੀ, ਉਹ ਕੋਟਾ ਹੁੰਦਾ ਹੈ, ਉਹਦੇ ਵਿੱਚ ਉਹਨਾਂ ਨੂੰ ਫਾਇਦਾ ਹੀ ਹੋਏਗਾ।
ਫਾਜ਼ਿਲਕਾ ਲਈ ਕੋਈ ਸਪੈਸ਼ਲ ਸਰ?
ਗਰਾਊਂਡ ਵੀ ਤਿਆਰ ਕਰ ਰਹੇ ਆ ਨਾ, ਇਕੱਲਾ ਇਹ ਨਹੀਂ ਹੈਗਾ ਵੀ ਗਰਾਊਂਡ ਤਿਆਰ ਕਰ ਰਹੇ ਆ, ਬਾਸਕਟਬਾਲ ਕੋਰਟ ਤਿਆਰ ਹੋ ਰਿਹਾ।
ਗਰਾਊਂਡ ਵੀ ਸਭ ਕੁਝ ਹੋ ਰਿਹਾ ਹੈ।
ਅਦਰਵਾਈਜ਼ ਪੰਜਾਬ ਗਵਰਨਮੈਂਟ ਨੇ ਕਰਾ ਰਹੀ ਹੈ ਨਾ ਗੇਮਾਂ।
ਫੈਸਿਲਿਟੀਜ਼ ਆ ਰਹੀਆਂ ਨੇ, ਜਿਹੜੇ ਡੀ ਐਡਿਕਸ਼ਨ ਦੀ ਜਮ੍ਹਾਂ ਕਰ ਲੈਣਾ, ਉਹਨਾਂ ਲਈ ਏਸੀ ਫੈਸਿਲਿਟੀਜ਼ ਦਾ ਬਣ ਰਿਹਾ
ਸਰ, ਕਹਿਣ ਦਾ ਭਾਵ ਇਹ ਹੈ ਵੀ ਜਿਹੜੇ
ਨੂੰ ਦਵਾ ਦਿੰਦੇ ਆ, ਉਹਨੂੰ ਕਿਸੇ ਕੰਮ 'ਚ ਬਿਜ਼ੀ ਕਰਦੇ ਆ। ਬਹੁਤ ਚੀਜ਼ਾਂ ਨਾਲ ਹੀ ਇਹ ਚੀਜ਼ ਜਿਹੜੀ ਹੈਗੀ ਆ ਆਉਂਦੀ ਆ, ਕੋਈ ਇੱਕ ਪਰਟੀਕੂਲਰ ਚੀਜ਼ ਨਾਲ ਨਹੀਂ ਉਹਨੂੰ ਆਪਾਂ ਕਹਿ ਸਕਦੇ। ਪਰ ਜਦੋਂ ਆਪਾਂ ਸਾਰੇ ਜਣੇ ਰਲ ਕੇ ਆਪਾਂ ਅਲੱਗ-ਅਲੱਗ ਚੀਜ਼ਾਂ ਨੂੰ, ਜਿੱਥੇ ਬੱਚੇ ਦਾ ਇੰਟਰਸਟ ਆ ਜਾਂ ਜਿੱਥੇ ਆਪਾਂ ਨੂੰ ਲੱਗਦਾ ਵੀ ਅਸੀਂ ਆਹ ਕਰ ਸਕਦੇ ਹਾਂ, ਉਹ ਕਰੀਏ, ਉਹਦੇ ਨਾਲ ਹੀ ਜਿਹੜਾ ਹੈਗਾ ਉਹ ਕਹਿੰਦੇ ਬੂੰਦ ਬੂੰਦ ਨਾਲ ਸਮੁੰਦਰ ਭਰਦਾ, ਹੌਲੀ ਹੌਲੀ ਫਿਰ ਸਾਰਾ।
ਜਿਹੜੇ ਨਸ਼ੇ ਕਰਨ ਵਾਲੇ ਫਕੜ ਡੀ ਐਡਿਕਸ਼ਨ ਸੈਂਟਰ ਵਿੱਚ ਛੱਡੇ ਜਾਂਦੇ ਨੇ, ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੂੰ ਬਾਅਦ ਵਿੱਚ ਖੇਡਾਂ ਵੱਲ ਜਾਂ ਕਿਸੇ ਹੋਰ ਵੱਲ ਕਰਨ ਲਈ ਪੁਲਿਸ ਵਿਭਾਗ ਵੱਲੋਂ ਵੱਖਰਾ ਕੀ ਕੀਤਾ ਜਾ ਰਿਹਾ ਹੈ?
ਦੇਖੋ, ਇਹੀ ਤੁਹਾਡੀ ਬੜੀ ਅੱਛੀ ਗੱਲ ਹੈ। ਅਸੀਂ ਪਿੱਛੇ ਜਿਹੇ ਡੀਸੀ ਮੈਮ ਨਾਲ ਮਿਲ ਕੇ ਇੱਕ ਪ੍ਰੋਗਰਾਮ ਚੱਲ ਰਿਹਾ ਸੀਗਾ, ਉਹਦੇ 'ਚ ਜਿਵੇਂ ਆਰਟ ਐਂਡ ਕਲਚਰ ਸੀਗਾ, ਜਿੱਥੇ ਬੱਚਿਆਂ ਦਾ ਸ਼ੌਕ ਹੁੰਦਾ ਨਾ, ਉਹਨੂੰ ਉੱਧਰ ਲਾਉਂਦੇ ਆ, ਪੰਜ ਪੰਜ ਬੱਚਿਆਂ ਦਾ ਗਰੁੱਪ ਬਣਾ ਲੈਂਦੇ ਆ। ਸੋ ਇਹ ਬਹੁਤ ਇੰਪੋਰਟੈਂਟ ਗੱਲ ਹੈ, ਤੁਸੀਂ ਬਿਲਕੁਲ ਸਹੀ ਕਹਿੰਦੇ ਹੋ ਕਿ ਆਉਣ ਤੋਂ ਬਾਅਦ ਜਿਹੜੀ ਸਭ ਤੋਂ ਜ਼ਿਆਦਾ ਇਮਤਿਹਾਨ ਉਦੋਂ ਸ਼ੁਰੂ ਹੁੰਦਾ ਹੈ। ਡੀ ਐਡਿਕਸ਼ਨ ਤਾਂ ਚਲੋ ਉਹਨਾਂ ਨੇ ਕਰ ਲਿਆ, ਪਰ ਬਾਹਰ ਆ ਕੇ ਜਿਹੜਾ ਹੈਗਾ ਉਹਨੂੰ ਮਹਿਫੂਜ਼ ਰੱਖਾਂਗੇ, ਜਿੱਥੇ ਪੇਰੈਂਟਸ ਦੀ ਜ਼ਿੰਮੇਵਾਰੀ, ਉਸ ਤੋਂ ਬਾਅਦ ਸਰਕਾਰ ਦੀ ਜ਼ਿੰਮੇਵਾਰੀ, ਸਾਡੀ ਜ਼ਿੰਮੇਵਾਰੀ, ਜੇ ਪਿੰਡ ਹੈਗਾ ਤਾਂ ਪੰਚਾਇਤ ਦੀ ਜ਼ਿੰਮੇਵਾਰੀ ਆਪਣੇ ਸਾਰਿਆਂ ਦੀ ਬਚ ਜਾਂਦੀ ਹੈ। ਸੋ ਆਪਾਂ ਇਹੀ ਕਹਿ ਰਹੇ ਕਿ ਸੱਚੇ ਦਿਲੋਂ ਕਰਾਂਗੇ ਤਾਂ ਸਾਰਾ ਕੁਝ ਆਪਣਾ ਜਿਹੜਾ ਸਾਰੇ ਸਾਥ।
ਤੁਹਾਡੇ ਨਾਲ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ, ਜਿਹੜੀਆਂ ਐਨਜੀਓਜ਼ ਕੰਮ ਕਰ ਰਹੀਆਂ ਨਸ਼ਾ ਛੁਡਾਉਣ ਵਾਸਤੇ, ਉਹਨਾਂ ਵਾਸਤੇ ਪੁਲਿਸ ਵੱਲੋਂ ਕੀ ਕੁਝ ਵੱਖਰਾ ਕਰਨ ਦੇ ਹੋਇਆ?
ਦੇਖੋ, ਜਿਹੜੇ ਐਨਜੀਓਜ਼ ਕੰਮ ਕਰ ਰਹੇ ਨੇ, ਅਸੀਂ ਤਾਂ ਇਹੀ ਕਹਿ ਰਹੇ ਹਾਂ ਕਿ ਸਾਰੇ ਸਾਹਮਣੇ ਆਉਣ, ਵੱਧ ਤੋਂ ਵੱਧ ਐਨਜੀਓ ਸਾਹਮਣੇ ਆਉਣ, ਵੱਧ ਤੋਂ ਵੱਧ ਆਪਾਂ ਕਰ ਸਕੀਏ। ਤੁਸੀਂ ਦੇਖੋ, ਹੁਣੀ ਵਾਰ ਹੋਈ ਸੀਗੀ ਤੇ ਆਪਾਂ ਦੇਖਿਆ ਹੀ ਆ, ਕਹਿਣਾ ਨਹੀਂ ਪੈ ਰਿਹਾ ਸੀ ਕਿੰਨੇ ਕਾਲ ਆਏ, ਤੁਹਾਡੇ ਪ੍ਰੈਸ ਵੱਲੋਂ ਵੀ ਆਏ ਵੀ ਜੇ ਲੋੜ ਹੈ ਜੀ, ਕੋਈ ਬਲੱਡ ਦੀ ਲੋੜ ਹੈ ਸਾਨੂੰ ਦੱਸੋ, ਕਿਸੇ ਕਿਸਮ ਦੀ ਹੋਰ ਕੋਈ ਤੁਹਾਡੇ ਕੋਲੇ ਫੋਰਸ ਦੀ ਕਮੀ ਆ, ਅਸੀਂ ਤੁਹਾਨੂੰ ਐਕਸਟਰਾ ਹੈਲਪ ਦਿੰਦੇ ਹਾਂ। ਐਂ ਜਿਹੜਾ ਹੈਗਾ ਇਹੀ ਜਿਹੜਾ ਜਜ਼ਬਾ, ਇਹੀ ਕੰਮ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।